ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਰਹੇ ਸਮੂਹ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਦੇ ਨਾਲ ਆਪਾਂ ਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਯਾਦ ਅੰਦਰ ਪੋਹ ਮਹੀਨੇ ਜੋ ਮਹਾਨ ਸਾਕੇ ਵਰਤੇ, ਉਹਨਾਂ ਸੰਬੰਧੀ ਆਪਾਂ ਹਰ ਰੋਜ਼ ਜੁੜ ਮਿਲ ਕੇ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋਹਣੇ ਢੰਗ ਨਾਲ ਆਪਾਂ ਵਿਚਾਰ ਸਕੀਏ, ਸੇਧ ਲੈ ਸਕੀਏ, ਸਤਿਗੁਰੂ ਪਾਸੋਂ ਅਸੀਸ ਪ੍ਰਾਪਤ ਕਰੀਏ। ਗੁਰੂ ਸਾਹਿਬ ਨੂੰ ਸੀਸ ਨਿਵਾਉਂਦਿਆਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਅੰਦਰ ਦੁੱਖ ਸੁੱਖ ਨੂੰ ਇੱਕ ਸਮਾਨ ਸਮਝਿਆ ਜਾਂਦਾ ਹੈ ਤੇ ਸਾਰੀ ਬਾਣੀ ਸਾਨੂੰ ਇਹ ਗੱਲ ਸਮਝਾਉਣ ਦੇ ਲਈ ਵਾਰ-ਵਾਰ ਸਾਡੇ ਸਾਹਮਣੇ ਗੁਰੂ ਸਾਹਿਬ ਨੇ ਪ੍ਰਮਾਣ ਰੱਖੇ ਨੇ। ਪਰ ਇਹ ਗੱਲ ਨਿਰੀਆਂ ਗੱਲਾਂ ਨਾਲ ਨਹੀਂ ਜਾਣੀ ਜਾ ਸਕਦੀ। ਬਹੁਤ ਬੰਦਿਆਂ ਨੂੰ ਪਤਾ ਹੋ ਸਕਦਾ ਵੀ ਦੁੱਖ ਤੇ ਸੁੱਖ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਪਰ ਜਦੋਂ ਕਿਸੇ ਨਾਲ ਕੁਝ ਵਾਪਰਦਾ ਫਿਰ ਬੰਦੇ ਡੋਲ ਵੀ ਜਾਂਦੇ ਆ ਤੇ ਸੁੱਖਾਂ ਦੇ ਵਿੱਚ ਬਹੁਤਾ ਜ਼ਿਆਦਾ ਖੁਸ਼ ਵੀ ਹੋ ਜਾਂਦੇ ਨੇ। ਇਹ ਅਵਸਥਾ ਹਰੇਕ ਦੇ ਹਿੱਸੇ ਨਹੀਂ ਆਉਂਦੀ। ਜਿਨ੍ਹਾਂ ਦੇ ਹਿੱਸੇ ਆਈ ਉਹ ਮਹਾਨ ਰੂਹਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਇਸ ਤਰਜ਼ ਤੇ ਜ਼ਿੰਦਗੀ ਗੁਜ਼ਾਰੀ। ਜੋ ਨਰ